ਭਾਰਤ pakistan ਦੇ ਵਿੱਚ ਤਣਾਅ ਦੇ ਵਿਚਾਲੇ ਵੱਡੀ ਖਬਰ ਹੈ। ਪਾਕਿਸਤਾਨੀ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਪਾਕਿਸਤਾਨੀ ਹਿੰਦੂਆਂ ਨੂੰ ਦਿੱਤੇ ਗਏ ਵੀਜ਼ੇ ਜਾਰੀ ਰਹਿਣਗੇ। ਪਾਕਿਸਤਾਨੀ ਹਿੰਦੂਆਂ ਦੇ ਲਈ ਲੌਂਗ ਟਰਮ ਵੀਜ਼ਾ ਜਾਰੀ ਰਹੇਗਾ। ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਜਿੱਥੇ pakistan ਦੇ ਖਿਲਾਫ ਲਗਾਤਾਰ ਭਾਰਤ ਸਰਕਾਰ ਦੇ ਵੱਲੋਂ ਕਈ ਸਖਤ ਫੈਸਲੇ ਲਏ ਗਏ ਨੇ, ਸ਼ਿਕੰਜਾ ਕੱਸਿਆ ਜਾ ਰਿਹਾ, ਤੇ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ ਪਾਕਿਸਤਾਨੀ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਜਿਹੜੇ ਪਹਿਲਾਂ ਪਾਕਿਸਤਾਨੀ ਹਿੰਦੂਆਂ ਨੂੰ ਵੀਜ਼ੇ ਜਾਰੀ ਕੀਤੇ ਗਏ ਨੇ, ਉਹਨਾਂ ਨੂੰ ਰੱਦ ਨਹੀਂ ਕੀਤਾ ਜਾਵੇਗਾ। ਪਾਕਿਸਤਾਨੀ ਹਿੰਦੂਆਂ ਨੂੰ ਦਿੱਤੇ ਗਏ ਵੀਜ਼ੇ ਜਾਰੀ ਰਹਿਣਗੇ। ਪਾਕਿਸਤਾਨੀ ਹਿੰਦੂਆਂ ਦੇ ਲਈ ਲੌਂਗ ਟਰਮ ਵੀਜ਼ਾ ਜਾਰੀ ਰਹੇਗਾ। ਦਰਅਸਲ ਭਾਰਤੀ ਵਿਦੇਸ਼ ਮੰਤਰਾਲੇ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਪਾਕਿਸਤਾਨੀ ਹਿੰਦੂਆਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਪਾਕਿਸਤਾਨੀ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਆ ਪਾਕਿਸਤਾਨੀ ਹਿੰਦੂਆਂ ਨੂੰ ਦਿੱਤੇ ਗਏ ਵੀਜ਼ੇ ਜੋ ਕਿ ਜਾਰੀ ਰਹਿਣਗੇ। ਪਾਕਿਸਤਾਨੀ ਹਿੰਦੂਆਂ ਦੇ ਲਈ ਲੌਂਗ ਟਰਮ ਵੀਜ਼ਾ ਜਾਰੀ ਰਹੇਗਾ। ਇਸ ਨੂੰ ਲੈ ਕੇ ਬਕਾਇਦਾ ਭਾਰਤੀ ਵਿਦੇਸ਼ ਮੰਤਰਾਲੇ ਨੇ ਜਾਣਕਾਰੀ ਦਿੱਤੀ ਹੈ। ਉੱਥੇ ਭਾਰਤ ਦੀਆਂ ਪਾਬੰਦੀਆਂ ਤੋਂ ਬਾਅਦ pakistan ਦਾ ਫੈਸਲਾ ਹੈ, ਅਟਾਰੀ ਵਾਹਗਾ ਬਾਰਡਰ ਬੰਦ ਕੀਤਾ ਗਿਆ। ਤੀਹ ਅਪ੍ਰੈਲ ਤੱਕ ਭਾਰਤੀ ਨਾਗਰਿਕਾਂ ਨੂੰ pakistan ਛੱਡਣ ਦੇ ਹੁਕਮ ਦਿੱਤੇ ਗਏ ਨੇ। ਭਾਰਤ ਦੇ ਵੱਲੋਂ ਸਿੰਧੂ ਜਲ ਸਮਝੌਤਾ ਰੱਦ ਕਰਨ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ। ਸਿੰਧੂ ਜਲ ਸਮਝੌਤਾ ਰੱਦ ਕਰਨਾ ਐਕਟ ਆਫ ਵਾਰ ਹੋਵੇਗਾ, pakistan ਦੇ ਵੱਲੋਂ ਬੁਖਲਾਹਟ ਦੇ ਵਿੱਚ ਜੋ ਬਿਆਨ ਦਿੱਤਾ ਗਿਆ। ਸ਼ਿਮਲਾ ਐਗਰੀਮੈਂਟ ਸਮੇਤ ਦੁਵੱਲੇ ਐਗਰੀਮੈਂਟ ਸਸਪੈਂਡ ਕੀਤੇ ਗਏ ਨੇ। ਭਾਰਤੀ ਨਾਗਰਿਕਾਂ ਦੇ ਲਈ ਸਾਰਕ ਵੀਜ਼ੇ ਰੱਦ ਕੀਤੇ ਗਏ ਨੇ। ਭਾਰਤੀ ਹਵਾਈ ਸੇਵਾ ਦੇ ਲਈ ਏਅਰ ਸਪੇਸ ਬੰਦ ਕਰ ਦਿੱਤਾ ਗਿਆ। ਭਾਰਤ ਦੇ ਨਾਲ ਵਪਾਰ ਦੇ ਸਾਰੇ ਰੂਟ ਬੰਦ ਕਰ ਦਿੱਤੇ ਗਏ ਨੇ। ਤਾਂ ਲਗਾਤਾਰ ਭਾਰਤ ਦੇ ਵੱਲੋਂ pakistan ਤੇ ਜੋ ਕਿ ਸ਼ਿਕੰਜਾ ਕੱਸਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਵਹਿਸ਼ੀਆਣਾ ਹਰਕਤ pahalgam ਦੇ ਵਿੱਚ ਬਾਈ ਤਰੀਕ ਨੂੰ ਅੱਤਵਾਦੀਆਂ ਦੀ ਨਜ਼ਰ ਆਈ, ਸੈਲਾਨੀਆਂ ਤੇ ਹਮਲਾ ਕਰ ਦਿੱਤਾ ਗਿਆ, ਛੱਬੀ ਸੈਲਾਨੀਆਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਚ ਭਾਰਤ ਦੇ ਵੱਲੋਂ pakistan ਤੇ ਜੋ ਸ਼ਿਕੰਜਾ ਕੱਸਿਆ ਗਿਆ, ਕਈ ਵੱਡੇ ਫੈਸਲੇ ਲਏ ਗਏ ਨੇ। ਅਟਾਰੀ ਵਾਹਗਾ ਬਾਰਡਰ ਬੰਦ ਕੀਤਾ ਗਿਆ। ਤੀਹ ਅਪ੍ਰੈਲ ਤੱਕ ਭਾਰਤੀ ਨਾਗਰਿਕਾਂ ਨੂੰ pakistan ਛੱਡਣ ਦੇ ਹੁਕਮ ਦੇ ਦਿੱਤੇ ਗਏ। ਆ ਭਾਰਤ ਵੱਲੋਂ ਸਿੰਧੂ ਜਲ ਸਮਝੌਤਾ ਰੱਦ ਕਰਨ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ। ਸਿੰਧੂ ਜਲ ਸਮਝੌਤਾ ਰੱਦ ਕਰਨਾ ਐਕਟ ਆਫ ਐਕਟ ਆਫ ਵਾਰ ਹੋਵੇਗਾ, ਜੋ pakistan ਦੇ ਵੱਲੋਂ ਕਿਹਾ ਕਿਹਾ ਜਾ ਰਿਹਾ ਹੈ। ਸ਼ਿਮਲਾ ਐਗਰੀਮੈਂਟ ਸਮੇਤ ਦੁਵੱਲੇ ਐਗਰੀਮੈਂਟ ਸਸਪੈਂਡ ਕੀਤੇ ਗਏ ਨੇ। ਭਾਰਤੀ ਨਾਗਰਿਕਾਂ ਦੇ ਲਈ ਸਾਰਕ ਵੀਜ਼ੇ ਰੱਦ ਕੀਤੇ ਗਏ ਨੇ। ਭਾਰਤੀ ਹਵਾਈ ਸੇਵਾ ਦੇ ਲਈ ਏਅਰ ਸਪੇਸ ਵੀ ਬੰਦ ਕੀਤਾ ਗਿਆ।